ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਅੱਜ ਅਸੀਂ Baba MahaHarnam Singh ji ਡੇਰਾ ਰੂਮੀ ਭੁੱਚੋ ਕਲਾਂ ਬਠਿੰਡਾ ਜੀ ਦੇ ਜੀਵਨ ਕੌਤਕ, ਜੋ ਕਿ ਭਾਗ ਪਹਿਲੇ ਤੋਂ ਹਨ, ਆਪ ਜੀ ਨਾਲ ਸਾਂਝਾ ਕਰਨ ਜਾ ਰਹੇ ਹਾਂ। ਪਹਿਲੇ ਭਾਗ ਤੋਂ ਅਸੀਂ ਬਾਰਾਂ ਸਾਖੀਆਂ ਪਹਿਲਾਂ ਪੜ੍ਹ ਚੁੱਕੇ ਹਾਂ। ਅੱਜ ਅਸੀਂ ਤੇਰ੍ਹਵੀਂ ਸਾਖੀ ਪੜ੍ਹਨ ਜਾ ਰਹੇ ਹਾਂ। ਸੋ ਆਓ ਪਿਆਰ ਅਤੇ ਭਾਵਨਾ ਸਹਿਤ ਸਰਵਨ ਕਰਨਾ ਜੀ। ਸਾਖੀ ਤੇਰ੍ਹਵੀਂ, ਇੱਕ ਗੱਡੇ ਵਾਲੇ ਤੇ ਮਿਹਰਾਂ ਕਰਨੀਆਂ। ਇਸ ਪਿੰਡ ਤੋਂ ਥੋੜ੍ਹੀ ਜਿਹੀ ਦੂਰ ਜਾਣ ਬਾਅਦ ਇੱਕ ਗੱਡੇ ਵਾਲਾ ਮਿਲਿਆ। ਪੁੱਛਣ ਲੱਗਾ, ਸੰਤ ਜੀ ਕਿੱਥੇ ਜਾਓਗੇ? ਉੱਤਰ ਦਿੱਤਾ ਕਿ ਸ਼੍ਰੀ ਅਨੰਦਪੁਰ ਸਾਹਿਬ ਵੱਲ। ਉਹ ਕਹਿਣ ਲੱਗਾ, ਤੁਸੀਂ ਤਾਂ ਤੁਰਦੇ ਵੀ ਹੌਲੀ ਹੌਲੀ ਹੋ, ਇਸ ਤਰ੍ਹਾਂ ਕਦੋਂ ਪਹੁੰਚੋਗੇ? ਆਪ ਨੇ ਦੱਸਿਆ, ਸਰੀਰ ਨੂੰ ਤਕਲੀਫ ਹੋਣ ਕਰਕੇ ਤੁਰਿਆ ਨਹੀਂ ਜਾਂਦਾ। ਗੱਡੇ ਵਾਲਾ ਬੋਲਿਆ, ਕਪੂਰਥਲੇ ਤੱਕ ਤਾਂ ਮੇਰੇ ਨਾਲ ਚੱਲੇ ਚੱਲੋ, ਉੱਥੋਂ ਤੱਕ ਮੈਂ ਪਹੁੰਚਾ ਸਕਦਾ ਹਾਂ, ਉੱਥੋਂ ਤੱਕ ਮੈਂ ਜਾਣਾ ਹੈ। ਆਪ ਨੇ ਕਿਹਾ, ਨਹੀਂ, ਸਾਡਾ ਕੰਮ ਹੀ ਰੋਜ਼ ਬਾਹਰ ਰਹਿਣ ਦਾ ਹੈ, ਕਿੱਥੇ ਸਵਾਰੀ ਭਾਲਾਂਗੇ, ਤੂੰ ਜਾ। ਉਹ ਕਹਿਣ ਲੱਗਾ, ਹੁਣ ਤਾਂ ਤੁਸੀਂ ਬੈਠ ਜਾਓ। ਉਸ ਦੇ ਕਈ ਵਾਰ ਕਹਿਣ ਉੱਤੇ ਮੰਨ ਗਏ। ਉਸ ਨੇ ਗੱਡੇ ਉੱਤੇ ਮੰਜੀ ਰੱਖੀ ਹੋਈ ਸੀ। ਕਹਿਣ ਲੱਗਾ, ਮਹਾਂਪੁਰਸ਼ੋ, ਇਸ ਮੰਜੇ ਉੱਤੇ ਆਰਾਮ ਨਾਲ ਬੈਠ ਜਾਵੋ। ਆਪ ਹੱਸ ਕੇ ਕਹਿਣ ਲੱਗੇ, ਬਈ ਤੇਰੇ ਤਾਂ ਗੱਡੇ ਉੱਤੇ ਬਹਿਣ ਲਈ ਸਾਡੇ ਕੋਲ ਕੁਝ ਦੇਣ ਨੂੰ ਨਹੀਂ, ਜੇ ਮੰਜੀ ਉੱਤੇ ਬੈਠ ਗਏ ਤਾਂ ਫੇਰ ਭਾੜਾ ਮੰਗੇਗਾ। ਉਹ ਬੋਲਿਆ, ਜੀ ਮੈਂ ਕੁਝ ਨਹੀਂ ਮੰਗਦਾ, ਤੁਸੀਂ ਬੈਠ ਜਾਓ। ਆਪ ਬੈਠ ਗਏ। ਉਹ ਗੱਡਾ ਹੌਲੀ ਹੌਲੀ ਤੋਰਦਾ ਰਿਹਾ। ਰਸਤੇ ਵਿੱਚ ਜਿੱਥੇ ਸ਼ਾਮ ਪੈ ਗਈ, ਉਸ ਨੇ ਉੱਥੇ ਗੱਡਾ ਰੋਕ ਦਿੱਤਾ। ਉਸ ਨੇ ਪੋਟਲੀ ਵਿੱਚ ਬੱਝੇ ਹੋਏ ਪ੍ਰਸ਼ਾਦੇ ਲਏ ਤੇ ਉਸ ਵਿੱਚੋਂ ਦੋ ਪ੍ਰਸ਼ਾਦੇ ਹੱਥ ਉੱਤੇ ਰੱਖ ਕੇ ਬਾਬਾ ਜੀ ਨੂੰ ਬੇਨਤੀ ਕਰਨ ਲੱਗਾ, ਸੰਤ ਜੀ ਪ੍ਰਸ਼ਾਦਾ ਛਕ ਲਓ ਜੀ। ਆਪ ਕਹਿਣ ਲੱਗੇ, ਸਾਨੂੰ ਤਾਂ ਭੁੱਖ ਨਹੀਂ, ਤੂੰ ਖਾ ਲੈ। ਉਸ ਨੇ ਕਿਹਾ, ਤੁਹਾਡੇ ਵਾਸਤੇ ਦੋ ਪ੍ਰਸ਼ਾਦੇ ਰੱਖ ਦਿੱਤੇ ਹਨ, ਜਦੋਂ ਚਿੱਤ ਮੰਨੇ ਖਾ ਲੈਣੇ। ਇਉਂ ਕਹਿ ਕੇ ਪ੍ਰਸ਼ਾਦੇ ਬਾਬਾ ਜੀ ਦੇ ਦੁਪੱਟੇ ਵਿੱਚ ਲਪੇਟ ਦਿੱਤੇ। ਆਪ ਪ੍ਰਸ਼ਾਦਾ ਛਕ ਲਿਆ ਤੇ ਹੱਥ ਧੋ ਕੇ ਕਹਿਣ ਲੱਗਾ, ਸੰਤ ਜੀ ਮੈਂ ਤਾਂ ਥੱਕਿਆ ਹੋਇਆ ਹਾਂ, ਕੁਝ ਆਰਾਮ ਕਰਕੇ ਚੱਲਦਾ ਹਾਂ।
ਨੀਂਦ ਆ ਰਹੀ ਹੈ। ਇਉਂ ਕਹਿ ਕੇ ਬੋਰੀ ਉੱਤੇ ਦਰੀ ਵਿਛਾ ਕੇ ਜ਼ਮੀਨ 'ਤੇ ਲੇਟ ਗਿਆ। ਬਾਬਾ ਜੀ ਕਹਿਣ ਲੱਗੇ, ਬਈ ਤੂੰ ਮੰਜੀ ਉੱਤੇ ਪੈ ਜਾ। ਉਹ ਕਹਿਣ ਲੱਗਾ, ਇਹ ਮੰਜੀ ਤੁਹਾਡੀ ਨਿਮਿਤ ਹੀ ਹੈ, ਹੁਣ ਨਾਲੇ ਤੁਸੀਂ ਉੱਪਰੋਂ ਸਾਰੇ ਨਿਗਾਹ ਰੱਖੋਗੇ, ਮੈਂ ਥੱਕਿਆ ਹੋਇਆ ਹਾਂ, ਜੇ ਮੈਂ ਮੰਜੀ ਉੱਤੇ ਪੈ ਗਿਆ ਮੈਨੂੰ ਥੱਕੇ ਨੂੰ ਨੀਂਦ ਨਹੀਂ ਆਉਣੀ, ਇਸ ਕਰਕੇ ਜ਼ਮੀਨ 'ਤੇ ਲੰਮਾ ਪੈ ਗਿਆ। ਥੋੜ੍ਹਾ ਚਿਰ ਸੌਣ ਤੋਂ ਬਾਅਦ ਉੱਠ ਕੇ ਜਦੋਂ ਉਸ ਨੇ ਨਿਗਾਹ ਮਾਰੀ, ਬਲਦ ਵੇਖੇ ਤਾਂ ਇੱਕ ਬਲਦ ਲਿਟ ਰਿਹਾ ਸੀ, ਜਿਵੇਂ ਬੜੇ ਜ਼ੋਰ ਦਾ ਦਰਦ ਹੋਵੇ, ਮਾਲੂਮ ਹੁੰਦਾ ਸੀ ਹੁਣ ਮਰਿਆ ਕਿ ਹੁਣ ਮਰਿਆ। ਉਹ ਵੇਖ ਕੇ ਉੱਚੀ ਉੱਚੀ ਰੋਣ ਲੱਗ ਪਿਆ। ਆਵਾਜ਼ ਸੁਣ ਕੇ ਆਪ ਜੀ ਨੇ ਨੇਤਰ ਖੋਲ੍ਹੇ, ਪੁੱਛਣ ਲੱਗੇ, ਕਿਉਂ ਬਈ, ਕੀ ਗੱਲ ਹੋ ਗਈ? ਰੋਂਦਾ ਹੋਇਆ ਬੋਲਿਆ, ਜੀ ਮੈਂ ਮਾਰਿਆ ਗਿਆ, ਗਰੀਬ ਆਦਮੀ ਹਾਂ, ਵਿਆਜੀ ਪੈਸੇ ਲੈ ਕੇ ਮੈਂ ਇਹ ਬਲਦ ਖਰੀਦਿਆ ਹੈ, ਭਾੜਾ ਕਿਰਾਇਆ ਢੋ ਕੇ ਗੁਜ਼ਾਰਾ ਕਰਦਾ ਹਾਂ, ਛੋਟੇ ਛੋਟੇ ਬੱਚੇ ਹਨ, ਜ਼ਮੀਨ ਗਹਿਣੇ ਪਈ ਹੋਈ ਹੈ, ਹੋਰ ਕੋਈ ਰੋਜ਼ੀ ਦਾ ਵਸੀਲਾ ਨਹੀਂ। ਆਪ ਕਹਿਣ ਲੱਗੇ, ਤਕੜਾ ਹੋ, ਜਿਸ ਨੇ ਪੈਦਾ ਕੀਤਾ ਹੈ ਉਹ ਰੋਜ਼ੀ ਦੇਵੇਗਾ, ਹੌਸਲਾ ਕਰ। ਕਹਿਣ ਲੱਗਾ, ਕਿਵੇਂ ਹੌਸਲਾ ਕਰਾਂ, ਸਿਰ 'ਤੇ ਮੁਕੱਦਮਾ ਚੱਲਦਾ ਹੈ, ਇਸ ਤਰੀਕ 'ਤੇ ਖਬਰੇ ਕੀ ਫੈਸਲਾ ਹੋਵੇ, ਉਤੋਂ ਬਲਦ ਵਾਲੀ ਬਿਪਤਾ ਪੈ ਗਈ। ਰੋਂਦਾ ਵੇਖ ਕੇ ਮਨ ਵਿੱਚ ਦਇਆ ਆ ਗਈ। ਮਹਾਂਪੁਰਖ ਦਾ ਹਿਰਦਾ ਬੜਾ ਨਿਰਮਲ ਤੇ ਕੋਮਲ ਹੁੰਦਾ ਹੈ, ਕਿਸੇ ਦਾ ਦੁੱਖ ਵੇਖ ਬੜੀ ਛੇਤੀ ਮਿਹਰ ਕਰਦੇ ਹਨ। ਉਹਨਾਂ ਦੀ ਨਿਗਾਹ ਵਿੱਚ ਮਿਹਰ, ਚਰਨਾਂ ਵਿੱਚ ਮਿਹਰ, ਹੱਥਾਂ ਵਿੱਚ ਮਿਹਰ। ਕਿਸੇ ਰਸਤਿਓਂ ਕੋਈ ਆਵੇ ਮਿਹਰ ਹੋਈ ਸਮਝੋ। ਅਸੀਂ ਆਪ ਹੀ ਕੋਈ ਭੁੱਲ ਕਰ ਬੈਠਦੇ ਹਾਂ, ਜਿਸ ਦਾ ਫਲ ਸਾਨੂੰ ਦੁੱਖ ਰੂਪ ਵਿੱਚ ਮਿਲਦਾ ਹੈ। ਬਾਬਾ ਜੀ ਨੇ ਪੁੱਛਿਆ ਕਿ ਜਿਹੜੀਆਂ ਦੋ ਰੋਟੀਆਂ ਸਾਡੇ ਲਈ ਰੱਖੀਆਂ ਹਨ, ਉਹ ਲਿਆ, ਕਿੱਥੇ ਹਨ? ਉਸ ਨੇ ਬਾਬਾ ਜੀ ਦੇ ਪਰਨੇ ਦੇ ਲੜ ਤੋਂ ਦੋਨੋਂ ਪ੍ਰਸ਼ਾਦੇ ਕੱਢ ਕੇ ਅੱਗੇ ਹਾਜ਼ਰ ਕਰ ਦਿੱਤੇ। ਬਾਬਾ ਜੀ ਇੱਕ ਪ੍ਰਸ਼ਾਦਾ ਹੱਥ 'ਤੇ ਰੱਖ ਕੇ ਕਹਿਣ ਲੱਗੇ, ਲੈ ਇਹ ਰੋਟੀ ਉਸ ਬਲਦ ਨੂੰ ਖੁਆ ਦੇ। ਉਹ ਕਹਿਣ ਲੱਗਾ, ਜੀ ਉਹ ਤਾਂ ਜ਼ਮੀਨ 'ਤੇ ਲਿਟੀ ਜਾ ਰਿਹਾ ਹੈ, ਉੱਠਦਾ ਹੀ ਨਹੀਂ, ਖਾਏਗਾ ਕਿਵੇਂ? ਤੂੰ ਉਸ ਦੇ ਕੋਲ ਜਾ, ਮੂੰਹ ਅੱਗੇ ਤਾਂ ਕਰ, ਇੱਥੇ ਗੱਲਾਂ ਕਰੀ ਜਾਂਦਾ ਹੈ। ਜਿਸ ਵੇਲੇ ਉਹ ਰੋਟੀ ਲੈ ਕੇ ਗਿਆ, ਬਲਦ ਨੇ ਝੱਟ ਮੂੰਹ ਵਿੱਚ ਪਾ ਲਈ। ਖਾਣ ਸਾਰ ਹੀ ਦਰਦ ਹਟ ਗਿਆ, ਬਲਦ ਉੱਠ ਕੇ ਖੜੋ ਗਿਆ। ਉਹ ਖੁਸ਼ ਹੋ ਗਿਆ। ਆਪ ਕਹਿਣ ਲੱਗੇ, ਤੂੰ ਹੁਣ ਬੇਫਿਕਰ ਹੋ ਕੇ ਸੌਂ ਜਾ। ਉਹ ਜਾ ਕੇ ਸੌਂ ਗਿਆ। ਪਰ ਇੱਕ ਦੋ ਵਾਰ ਬਲਦ ਨੂੰ ਉੱਠ ਕੇ ਵੇਖਿਆ, ਬਲਦ ਠੀਕ ਸੀ। ਜਿਤਨੀ ਵਾਰ ਉੱਠਿਆ, ਬਾਬਾ ਜੀ ਉਸ ਨੂੰ ਬੈਠੇ ਹੀ ਨਜ਼ਰ ਆਏ। ਜਦੋਂ ਦਿਨ ਚੜ੍ਹਿਆ, ਤੁਰਨ ਦੀ ਤਿਆਰੀ ਕਰਕੇ ਚੱਲ ਪਏ।
ਰਸਤੇ ਵਿੱਚ ਇਸ ਨੇ ਬੇਨਤੀ ਕੀਤੀ ਕਿ ਸੰਤ ਜੀ ਮਹਾਰਾਜ, ਕਿਤੇ ਮੇਰੇ ਵੀ ਚੰਗੇ ਦਿਨ ਆਉਣਗੇ। ਜਦੋਂ ਦੀ ਮੈਂ ਹੋਸ਼ ਸੰਭਾਲੀ ਹੈ, ਮੈਂ ਕੋਈ ਵੀ ਸੁੱਖ ਨਹੀਂ ਵੇਖਿਆ। ਇਸ ਤਰ੍ਹਾਂ ਕਹਿ ਰੋ ਪਿਆ। ਆਪ ਜੀ ਨੇ ਉੱਤਰ ਦਿੱਤਾ, ਨਾ ਹੀ ਸਦਾ ਦਿਨ ਚੰਗੇ ਰਹਿੰਦੇ ਹਨ ਅਤੇ ਨਾ ਹੀ ਸਦਾ ਮਾੜੇ ਰਹਿੰਦੇ ਹਨ। ਤੂੰ ਕਿਰਤ ਕਮਾਈ ਕਰੀ ਚੱਲ, ਪਰਮੇਸ਼ਵਰ ਭਲੀ ਕਰੇਗਾ। ਉਹ ਬੋਲਿਆ, ਇੱਕ ਮੇਰੇ ਤੇ ਕਿਸੇ ਨੇ ਮੁਕੱਦਮਾ ਕੀਤਾ ਹੈ, ਕਚਹਿਰੀ ਵਿੱਚ ਅੱਜ ਉਸ ਦਾ ਫੈਸਲਾ ਹੋਣਾ ਹੈ। ਬਾਬਾ ਜੀ ਹੱਸ ਕੇ ਕਹਿਣ ਲੱਗੇ, ਤੂੰ ਉਸ ਵਾਹਿਗੁਰੂ ਦੀ ਓਟ ਲੈ ਕੇ ਚੱਲੀਂ, ਫੈਸਲਾ ਤੇਰੇ ਹੱਕ ਵਿੱਚ ਹੋਵੇਗਾ, ਅੱਜ ਹੀ ਹੋਵੇਗਾ। ਉਹ ਬੋਲਿਆ, ਜੀ ਜਿਸ ਬੰਦੇ ਨਾਲ ਮੇਰਾ ਮੁਕੱਦਮਾ ਹੈ ਉਹ ਬੜਾ ਜ਼ੋਰ ਵਾਲਾ ਹੈ, ਇੱਥੇ ਉਸ ਦੀ ਬੜੀ ਚੱਲਦੀ ਹੈ। ਆਪ ਹੱਸ ਕੇ ਬੋਲੇ, ਜੇ ਤੈਨੂੰ ਨਹੀਂ ਇਤਬਾਰ ਤਾਂ ਅਸੀਂ ਉਤਨਾ ਚਿਰ ਤੇਰੇ ਗੱਡੇ ਉੱਤੇ ਹੀ ਰਹਾਂਗੇ, ਥੱਲੇ ਪੈਰ ਨਹੀਂ ਲਾਉਂਦੇ। ਤੂੰ ਸਾਡਾ ਬਚਨ ਮੰਨ ਤੇ ਜਾ। ਇਉਂ ਬਚਨ ਚੱਲਦਿਆਂ ਕਪੂਰਥਲੇ ਆ ਗਏ। ਕਪੂਰਥਲੇ ਪਹੁੰਚਣ ਤੋਂ ਬਾਅਦ ਉਸ ਨੇ ਗੱਡਾ ਰੋਕ ਦਿੱਤਾ। ਆਪ ਬੋਲੇ, ਜਾ ਬੇਫਿਕਰ ਹੋ ਕੇ, ਅਸੀਂ ਬੈਠੇ ਹਾਂ, ਤੇਰਾ ਮੁਕੱਦਮਾ ਜਿੱਤੇ ਤੋਂ ਹੀ ਜਾਵਾਂਗੇ। ਇਸ ਨੇ ਨਮਸਕਾਰ ਕੀਤੀ ਤੇ ਇੱਥੋਂ ਹੀ ਉਹ ਕਚਹਿਰੀ ਚਲਾ ਗਿਆ। ਜਿਸ ਵੇਲੇ ਅਦਾਲਤ ਲੱਗੀ, ਪਹਿਲੀ ਆਵਾਜ਼ ਹੀ ਇਸ ਬੰਦੇ ਨੂੰ ਪਈ ਅਤੇ ਜੱਜ ਨੇ ਸਾਰਾ ਮੁਕੱਦਮਾ ਸੁਣ ਕੇ ਫੈਸਲਾ ਇਸ ਦੇ ਹੱਕ ਵਿੱਚ ਦੇ ਦਿੱਤਾ। ਬਸ ਫੇਰ ਕੀ ਸੀ, ਉੱਥੋਂ ਹੀ ਖੁਸ਼ੀ-ਖੁਸ਼ੀ ਗੱਡੇ ਕੋਲ ਆਇਆ, ਆ ਕੇ ਨਮਸਕਾਰ ਕੀਤੀ ਤਾਂ ਆਉਂਦੇ ਸਾਰ ਉਸ ਵੱਲ ਵੇਖ ਕੇ ਬਾਬਾ ਜੀ ਹੱਸੇ, ਕਹਿਣ ਲੱਗੇ, ਕਿਉਂ, ਤੇਰਾ ਕੰਮ ਤਾਂ ਰਾਤ ਹੀ ਕਰ ਦਿੱਤਾ ਸੀ, ਤੂੰ ਐਵੇਂ ਡਰੀ ਜਾ ਰਿਹਾ ਸੀ। ਕਹਿਣ ਲੱਗਾ, ਮਹਾਰਾਜ, ਤੁਹਾਡੇ ਹੱਥ ਸਭ ਕੁਝ ਹੈ, ਮੇਰੇ ਤੇ ਰੱਬ ਨੇ ਕਿਰਪਾ ਕੀਤੀ ਹੈ ਜੋ ਤੁਹਾਡੇ ਦਰਸ਼ਨ ਮੈਨੂੰ ਕਰਵਾਏ ਤੇ ਅੱਜ ਮੇਰਾ ਭਲਾ ਹੋਇਆ ਏ। ਹੁਣ ਕਿਰਪਾ ਕਰੋ, ਮੇਰੇ ਮਾੜੇ ਕਰਮ ਸਭ ਨਾਸ ਹੋ ਜਾਣ ਤੇ ਚੰਗੇ ਭਾਗ ਉਜਾਗਰ ਹੋ ਜਾਣ। ਇਸ ਦੀ ਬੇਨਤੀ ਸੁਣ ਕੇ ਬਾਬਾ ਜੀ ਮੁਸਕਰਾਏ ਤੇ ਬਚਨ ਫਰਮਾਉਣ ਲੱਗੇ ਕਿ ਭਾਈ, ਤੂੰ ਸਾਡੇ ਤਿੰਨ ਬਚਨ ਪੱਲੇ ਬੰਨ੍ਹ ਲੈ, ਤੈਨੂੰ ਕਦੇ ਕੋਈ ਦੁੱਖ ਨਹੀਂ ਆਵੇਗਾ। ਪਹਿਲਾ ਬਚਨ, ਕਿਸੇ ਦਾ ਹੱਕ ਨਾ ਰੱਖੀਂ। ਦੂਜਾ, ਹਰ ਸਮੇਂ ਪਰਮੇਸ਼ਰ ਦੀ ਯਾਦ ਵਿੱਚ ਆਪਣਾ ਸਮਾਂ ਸੰਭਾਲੀਂ। ਤੇ ਤੀਜਾ ਬਚਨ, ਜੇ ਕੋਈ ਸੰਤ ਸਾਧ ਰੱਬ ਦਾ ਪਿਆਰਾ ਮਿਲ ਪਵੇ ਤਾਂ ਵਿੱਤ ਅਨੁਸਾਰ ਉਸ ਦੀ ਸੇਵਾ ਕਰੀਂ, ਗੁਰੂ ਨਾਨਕ ਭਲੀ ਕਰੇਗਾ। ਇਹ ਤਿੰਨ ਬਚਨ ਕਰਨ ਉਪਰੰਤ ਕਹਿਣ ਲੱਗੇ, ਚੰਗਾ, ਅਸੀਂ ਹੁਣ ਚੱਲਦੇ ਹਾਂ, ਤੂੰ ਆਪਣਾ ਸਮਾਨ ਸੰਭਾਲ ਲੈ। ਇਤਨਾ ਕਹਿ ਬਾਬਾ ਜੀ ਤਾਂ ਅਗਾਂਹ ਜਗਤ ਦੇ ਭਲੇ ਲਈ ਤੁਰ ਪਏ ਤੇ ਇਸ ਨੇ ਫਿਰ ਪੂਰੇ ਸਿਦਕ ਨਾਲ ਬਾਬਾ ਜੀ ਦੇ ਇਹ ਬਚਨ ਕਮਾਏ।
ਹਰ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਪਰਮੇਸ਼ਵਰ ਨੂੰ ਯਾਦ ਕਰਨ ਲੱਗ ਪਿਆ। ਹਰ ਸਮੇਂ ਉਸ ਦੀ ਯਾਦ ਹਿਰਦੇ ਵਿੱਚ ਵਸ ਗਈ। ਦੋਨੋਂ ਵਕਤ ਗੁਰਦੁਆਰੇ ਜਾ ਕੇ ਸਤਿਗੁਰ ਜੀ ਦੇ ਦਰਸ਼ਨ ਕਰਨ ਦਾ ਨੇਮ ਬਣਾ ਲਿਆ। ਕੋਈ ਮਹਾਤਮਾ ਜਨ, ਸੰਤ, ਸਾਧੂ ਪਰਮੇਸ਼ਵਰ ਦਾ ਪਿਆਰਾ ਮਿਲਣ ਤੇ ਉਸ ਨੂੰ ਆਪਣੇ ਘਰ ਲੈ ਜਾਣਾ ਤੇ ਉਸ ਦੀ ਪੂਰੇ ਪਿਆਰ ਨਾਲ ਸੇਵਾ ਕਰਕੇ ਅਸੀਸ ਲਿਆ ਕਰੇ। ਇਉਂ ਗੁਰਮਤਿ ਦੇ ਰੰਗ ਵਿੱਚ ਰੰਗਣ ਤੇ ਸਮੇਂ ਅਨੁਸਾਰ ਬੱਚੇ ਵੀ ਨੇਕ ਤੇ ਚੰਗੇ ਪੜ੍ਹ ਲਿਖ ਕੇ ਸੋਹਣੀ ਕਿਰਤ ਕਰਨ ਲੱਗ ਪਏ। ਗੁਰਸਿੱਖ ਬੱਚਿਆਂ ਦੀ ਨੇਕ ਕਮਾਈ ਅਤੇ ਉੱਚੇ ਜੀਵਨ, ਬਾਬਾ ਜੀ ਦੇ ਬਚਨਾਂ ਦੀ ਵਰਤੀ ਬਖਸ਼ਿਸ਼ ਨੇ ਇਸ ਦੀ ਜਨਮ ਜਨਮਾਂਤਰਾਂ ਦੀ ਦਲਿੱਦਰੀ ਕੱਟ ਦਿੱਤੀ। ਗਹਿਣੇ ਪਈਆਂ ਜ਼ਮੀਨਾਂ ਵੀ ਛੁੱਟ ਗਈਆਂ। ਇਹ ਹੁਣ ਬਾਬਾ ਜੀ ਦੇ ਦਰਸ਼ਨ ਕਰਨ ਸਮੇਂ ਮਿਲੀਆਂ ਕੀਮਤੀ ਘੜੀਆਂ ਨੂੰ ਯਾਦ ਕਰ ਕਰ ਸਾਰਾ ਪਰਿਵਾਰ ਸਦਕੇ ਜਾਂਦਾ ਹੈ। ਧੰਨ ਗੁਰੂ ਨਾਨਕ, ਧੰਨ ਬਾਬਾ ਜੀ।